ਬੱਚੇ ਦਾ ਨਾਮ ਜੀ ਆਸ਼ੀ ਆ।
ਤੇ ਬੱਚੇ ਦੇ ਬਾਪੂ ਦਾ ਨਾਂ ਕੀ ਆ?
ਤੇਗਾ।
ਤੇ ਬੱਚੇ ਦੀ ਮਾਤਾ ਦਾ?
ਨੂਰਾ।
ਇਹ ਕਿੱਥੇ ਦੇ ਰਹਿਣ ਵਾਲੇ ਆ ਜੀ?
ਪਿੰਡ ਕਿਸ਼ਨਪੁਰ।
ਕਿਸ਼ਨਪੁਰ ਦੇ।
ਹਾਂਜੀ। ਡਾਕਟਰ ਨੇ ਗਲਤ ਟੀਕੇ ਲਾਏ, ਬੱਚੇ ਨੇ ਟੀਕੇ ਸਹਾਰੇ ਨਹੀਂ, ਬੱਚਾ ਪੂਰਾ ਇਸ ਕਰਕੇ ਹੋ ਗਿਆ।
ਬੱਚੀ ਦਾ ਨਾਂ ਕੀ ਆ?
ਆਸ਼ੀਆਂ।
ਅੱਛਾ।
ਕਿੰਨੇ ਚਿਰ ਦੀ ਸੀ ਬੱਚੀ?
ਕਿੰਨੇ ਚਿਰ ਦੀ?
7 ਮਹੀਨਿਆਂ ਦੀ ਜੀ।
ਭਾਜੀ, ਕੀ ਨਾਮ ਹੈ ਤੁਹਾਡਾ?
ਮਸਕੀਨ ਅਲੀ ਜੀ।
ਕਿੱਥੇ ਦੇ ਰਹਿਣ ਵਾਲੇ?
ਕਿਸ਼ਨਪੁਰ ਜੀ।
ਕੀ ਮਾਮਲਾ ਹੈ ਕਿ ਦਿੱਲੀ ਹਸਪਤਾਲ ਆਏ ਬੱਚਿਆਂ ਦੇ?
ਮਾਮਲਾ ਇਹ ਜੀ, ਬੱਚੀ ਸੀ ਇੱਕ 7 ਸਾਲ ਦੀ, ਉਹਨੂੰ ਹਲਕੀਆਂ ਜਿਹੀਆਂ ਲੈਟਰਿੰਗਾਂ ਲੱਗੀਆਂ ਸੀਗੀਆਂ ਜੀ। ਉਹਨੂੰ ਹਲਕੀ ਜਿਹੀ ਲੈਟਰਿੰਗ ਲੱਗੀ ਸੀ ਤਾਂ ਇੱਥੇ ਲੈ ਕੇ ਆਏ ਸੀ। ਇਹਨੇ ਨਾਲੇ ਤਾਂ ਆਉਂਦੇ ਨੇ ਪਹਿਲਾਂ ਦਵਾਈ ਦਿੱਤੀ, ਇਹ ਕਹਿੰਦਾ ਮੈਂ ਦਾਖਲ ਕਰਨ ਲੱਗਾ। ਦਾਖਲ ਕੀਤੀ ਤਾਂ ਗਲੂਕੋਜ਼ ਲਾ, ਗਲੂਕੋਜ਼ ਥੋੜਾ ਤੇਜ਼ ਕਰਕੇ ਲਾ ਤਾਂ ਨਾਲ ਦੋ ਟੀਕੇ ਲਾਏ ਤਾਂ ਬੱਚੀ ਪੂਰੀ ਹੋ ਗਈ। ਹੁਣ ਇਸ ਟਾਈਮ ਬਿਲਕੁਲ ਪੀਲੀ ਹੋਈ ਪਈ।
ਬੱਚੀ ਦੀ ਉਮਰ ਕਿੰਨੀ ਹੈ ਭਾਜੀ?
7 ਮਹੀਨੇ ਦੀ ਜੀ।
ਤੇ ਪ੍ਰੋਬਲਮ, ਬਿਮਾਰ ਕਦੋਂ ਸੀ?
ਅੱਜ ਹੀ ਜੀ, ਸਵੇਰੇ ਹੀ।
ਤੇ ਇੱਥੇ ਕਿੰਨੇ ਵਜੇ ਲੈ ਕੇ ਆਏ ਸੀ?
ਇੱਥੇ 9:30 ਵਜੇ ਲੈ ਕੇ ਆਏ ਸੀ ਜੀ, 10 ਵਜੇ ਕੁੜੀ ਪੂਰੀ ਹੋ ਗਈ।
ਨਹੀਂ, ਕੀ ਕੀਤਾ ਮਤਲਬ ਅਣਗਹਿਲੀ ਕੀਤੀ ਕਿਹਨਾਂ ਵੱਲੋਂ?
ਅਣਗਹਿਲੀ ਕੀਤੀ, ਟੀਕੇ ਗਲਤ ਲਾਤੇ ਜੀ।
ਕੋਈ ਪੁੱਛਿਆ ਡਾਕਟਰ ਨੂੰ?
ਡਾਕਟਰ ਖੁਦ ਮੰਨ ਰਿਹਾ ਜੀ ਮੇਰੇ ਤੋਂ ਗਲਤ ਟੀਕੇ ਲੱਗ ਗਏ।
ਤੇ ਹੁਣ ਪੁਲਿਸ ਵਗੈਰਾ ਆਈ ਇੱਥੇ ਮੌਕੇ?
ਆਈ ਹੈ ਜੀ।
ਤੁਸੀਂ ਕਿੱਥੇ ਦੇ ਰਹਿਣ ਵਾਲੇ ਆ?
ਕਿਸ਼ਨਪੁਰ ਜੀ, ਬਰਨਾ ਦੇ ਨਾਲ ਕਿਸ਼ਨਪੁਰ ਪਿੰਡ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਆਹੀ ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ ਜੀ, ਜੋ ਵੀ ਹੈਗਾ ਸਾਡੀ ਹੈਲਪ ਕੀਤੀ ਜਾਵੇ, ਇਨਸਾਫ ਕੀਤਾ ਜਾਵੇ।
ਤੁਹਾਨੂੰ ਥਾਣਾ ਕਿਹੜਾ ਪੈਂਦਾ ਭਾਜੀ?
ਸਾਨੂੰ ਸਦਰ ਜੀ।
ਮਾਮਲਾ ਕੀ ਇੱਕ ਜਿਹੜਾ?
ਕੁਛ ਨਹੀਂ, ਅੱਜ ਸੰਡੇ ਸੀਗਾ ਜੀ, ਇੱਕ ਪੇਸ਼ੈਂਟ ਆਇਆ ਸੀਗਾ ਤੇ ਅੱਜ ਸਾਡਾ ਵੈਸੇ ਆਫ ਹੁੰਦਾ ਹੈ ਤੇ ਕੋਈ ਜਾਣਕਾਰ ਲੈ ਕੇ ਆਇਆ ਸੀਗਾ। ਉਹ ਕਹਿੰਦੇ ਜੀ ਮੇਰੇ ਬੱਚਾ ਹੈ, ਤਿੰਨ ਦਿਨਾਂ ਤੋਂ ਕਿਸੇ ਹੋਰ ਜਗ੍ਹਾ ਦਿਖਾ ਰਿਹਾ ਸੀਗਾ, ਟੱਟੀਆਂ ਉਲਟੀ ਦੀ ਪ੍ਰੋਬਲਮ ਸੀਗੀ ਤੇ ਮੈਂ ਉਹਨਾਂ ਨੂੰ ਕਿਹਾ ਵੀ ਸੀਰੀਅਸ ਬੱਚਾ ਹੈ, ਜਲੰਧਰ ਲੈ ਕੇ ਜਾਣਾ ਜਲੰਧਰ ਲੈ ਜਾਓ ਪਹਿਲਾਂ ਤਾਂ ਇਹ। ਦੂਜਾ ਹੈ ਕਿ ਐਮਰਜੈਂਸੀ ਟ੍ਰੀਟਮੈਂਟ ਚਾਲੂ ਕਰਨਾ ਤਾਂ ਟ੍ਰੀਟਮੈਂਟ ਚਾਲੂ ਕਰ ਦੇਣਾ।
ਤੇ ਸਰ
ਇਹ ਹਰ ਡਾਕਟਰ ਇਹੀ ਗੱਲ ਕਰੂਗਾ ਕਿ ਜਦੋਂ
ਹਾਂਜੀ ਸਰ, ਜਿਹੜਾ ਮਤਲਬ ਕਿ ਤੋੜ ਭੰਨ ਕੀਤੀ ਗਈ ਜਿਹੜੀ ਆਪਣਾ ਹਸਪੀਟਲ ਦੀ।
ਤੇ ਹੋਰ ਵੀ ਇਹਨਾਂ ਨੇ ਫਿਰ ਮੈਨੂੰ ਕਿਹਾ ਟ੍ਰੀਟਮੈਂਟ ਚਾਲੂ ਕਰੋ, ਮੈਂ ਟ੍ਰੀਟਮੈਂਟ ਸਟਾਰਟ ਕਰਨਾ ਹੀ ਸੀਗਾ। ਇੱਕ ਡਾਕਟਰ ਹਰ ਜਗ੍ਹਾ ਐਮਰਜੈਂਸੀ 'ਚ ਇੱਦਾਂ ਹੀ ਹੁੰਦਾ, ਜਦੋਂ ਕੋਈ ਆਊਗਾ ਤੁਹਾਡਾ ਕੰਮ ਕੀ ਹੈ? ਫਸਟ ਲਾਈਨ ਬੱਚਾ ਸੰਭਾਲਣਾ, ਔਰ ਅੱਛਾ ਡਾਕਟਰ ਇਹੀ ਕਰੂਗਾ ਕਿ ਯਾਰ ਬੱਚਾ ਸੰਭਾਲੀਏ। ਬੱਚਾ ਸੰਭਾਲ ਕੇ ਸੂਈ ਲਗਾਈ ਸੀਗੀ, ਬੱਚਾ ਨੀਲਾ ਪੈ ਰਿਹਾ ਸੀਗਾ, ਮੈਂ ਟ੍ਰੀਟਮੈਂਟ ਚਾਲੂ ਕੀਤਾ।
ਕਿੰਨੀ ਕੁ ਏਜ ਸੀ ਬੱਚੇ ਦੀ?
ਹੈਂ? 7 ਮਹੀਨੇ ਦੀ ਏਜ ਸੀਗੀ।
ਬੱਚੇ ਦੀ
ਤੇ ਉਸ ਤੋਂ ਬਾਅਦ ਇਹਨਾਂ ਨੇ ਕਿਹਾ ਜੀ ਅਸੀਂ ਇੰਜੈਕਸ਼ਨ ਲਗਾਉਣਾ ਹੈ। ਇੰਜੈਕਸ਼ਨ ਕੀ ਹੈ? ਅਸੀਂ ਆਕਸੀਜਨ ਲਗਾਉਣੀ ਹੈ। ਇਹ ਕਹਿੰਦੇ ਵੀ ਆਕਸੀਜਨ ਤਾਂ ਇਹਨਾਂ ਨੂੰ, ਇਹ ਕਹਿੰਦੇ ਵੀ ਸੀਰੀਅਸ ਹੈ। ਮੈਂ ਕਿਹਾ ਤਾਂ ਸੀਰੀਅਸ ਹੈ ਤਾਂ ਹੀ ਤਾਂ ਕਹਿ ਕੇ ਰੱਖਿਆ। ਇਹ ਸਾਰੇ 5-7 ਮਿੰਟਾਂ 10 ਮਿੰਟਾਂ ਦੀ ਗੱਲ ਹੈ, ਇਹਦਾ ਮਤਲਬ 2 ਮਿੰਟ ਤਾਂ ਕੁਛ ਵੀ ਨਹੀਂ ਹੋਇਆ। ਬੱਚਾ ਨੀਲਾ ਪੈ ਰਿਹਾ ਸੀ ਤਾਂ ਹੀ ਆਕਸੀਜਨ ਲਾਣੀ ਸੀਗੀ। ਜਦੋਂ ਆਕਸੀਜਨ ਲਾਉਣ ਲੱਗਿਆ, ਇਹ ਕਹਿੰਦਾ ਜੀ ਸਾਡਾ ਬੱਚਾ ਮਾਰਤਾ ਜੀ, ਤੇ ਇਹਨਾਂ ਨੇ ਆਕਸੀਜਨ ਤੱਕ ਨਹੀਂ ਲਾਉਣ ਲੱਗੇ। ਫਿਰ ਇਹਨਾਂ ਨੇ ਹੱਥ ਪਾ ਕਰਨ ਦੀ ਕੋਸ਼ਿਸ਼ ਕੀਤੀ, ਮੈਂ ਆਪਣਾ ਬਚਾਅ ਕਰਕੇ ਨਿਕਲ ਗਿਆ ਤੇ ਇਹਨਾਂ ਨੇ ਤੋੜ ਫੋੜ ਕਰ ਲਈ ਪਿੱਛੋਂ ਤੇ ਪੁਲਿਸ ਨੂੰ ਮੈਂ ਫੋਨ ਕਰਤਾ ਸੀ, ਪੁਲਿਸ ਆ ਗਈ। ਤਾਂ ਇੱਕ ਡਾਕਟਰ ਦੇ ਨਾਤੇ ਸਾਡੀ ਐਮਰਜੈਂਸੀ, ਅਗਲੀ ਵਾਰ ਐਮਰਜੈਂਸੀ ਹਰ ਡਾਕਟਰ ਸੋਚ ਕੇ ਲੈਣਾ।
ਦਿੱਲੀ ਹਸਪੀਟਲ ਦੇ ਵਿੱਚ ਆਏ ਆ ਪਟੇਲ ਨਗਰ ਦੇ ਵਿੱਚ, ਕੀ ਮਾਮਲਾ ਕੀ ਸਾਰਾ?
ਮਾਮਲਾ ਇੱਥੇ ਇੱਕ ਲੜਕੀ ਦਾ ਇਲਾਜ ਦੌਰਾਨ ਡੈਥ ਹੋ ਗਈ ਸੀ ਤੇ ਜਿਹੜਾ ਇਹਨਾਂ ਦਾ ਆਪਸ ਵਿੱਚ ਹੁਣ ਜਿਹੜਾ ਆਪੇ ਇਹਨਾਂ ਨੇ ਕੰਪਰੋਮਾਈਜ਼ ਕਰ ਲਿਆ।
ਤੇ ਹੰਗਾਮਾ ਜਿਹੜਾ ਹੋਇਆ ਉਹ ਕਿਸ ਤਰ੍ਹਾਂ ਹੋਇਆ?
ਹਾਂ, ਉਹ
ਹੰਗਾਮਾ ਜਿਹੜਾ ਹੋਇਆ ਉਹਦਾ ਨੁਕਸਾਨ ਜਿਹੜਾ ਤੋੜ ਭੰਨ ਦਾ ਜਿਹੜੀ ਹੋਈ ਹੈ ਬਣਦੀ ਹੈ, ਅਸੀਂ
ਜਿਹੜਾ ਤੋੜ ਭੰਨ।
ਤੁਸੀਂ ਮੌਕੇ 'ਤੇ ਪਹੁੰਚੇ, ਕਿੱਦਾਂ ਹੋਈ ਤੋੜ ਭੰਨ?
ਕਾਰਵਾਈ ਕਰ ਰਹੇ ਹਾਂ। ਹਾਂਜੀ,
ਤੁਸੀਂ ਮੌਕੇ 'ਤੇ ਪਹੁੰਚੇ, ਕਿੱਦਾਂ ਹੋਈ ਤੋੜ ਭੰਨ?
ਤੋੜ ਭੰਨ ਉਹਨਾਂ ਨੇ ਥੋੜ੍ਹਾ ਗੁੱਸੇ 'ਚ ਆ ਕੇ ਜਿਨ੍ਹਾਂ ਦੀ ਡੈਥ ਹੋਈ ਕੁੜੀ ਦੀ ਉਹਨਾਂ ਨੇ ਕੀਤੀ।
ਤੇ ਇਹਨਾਂ ਦਾ ਕੰਪਰੋਮਾਈਜ਼ ਹੋ ਗਿਆ ਸਰ?
ਕੰਪਰੋਮਾਈਜ਼ ਦੀ ਗੱਲਬਾਤ ਚੱਲਦੀ ਹੈ।
ਚੱਲ ਰਹੀ ਹੈ।